ਹਾਂਜੀ, ਕਿਵੇਂ ਹੋ ਜੀ ਸਾਰੇ? ਲਓ ਜੀ, ਪੰਜਵਾਂ ਪਾਰਟ, 2 ਨੰਬਰ ਸੰਦੂਖ ਦਾ ਪੰਜਵਾਂ ਪਾਰਟ ਤਿਆਰ ਹੋ ਚੁੱਕਿਆ ਜੀ। ਸੰਦੂਖ ਬਿਲਕੁਲ ਤਿਆਰੀ 'ਚ ਆ ਤੇ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਿਆ ਤੇ ਸਾਰਿਆਂ ਨੂੰ ਕਰਿਓ ਜੀ ਸ਼ੇਅਰ। ਅਗਰ ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ, ਨਵਾਂ ਪਿੱਤਲ ਲਗਵਾਉਣਾ ਚਾਹੁੰਦੇ ਹੋ ਆਪਣੇ ਸੰਦੂਖ ਨੂੰ, ਤਾਂ ਸਾਡੇ ਨਾਲ ਕੰਟੈਕਟ ਕਰੋ ਜੀ। ਸਾਡਾ ਕੰਟੈਕਟ ਨੰਬਰ ਹੈਗਾ 8264144620। ਪਿੰਡ ਹੈਗਾ ਜੀ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਹਰ ਇੱਕ ਪਿੱਤਲ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਜੀ, ਮੱਛੀਆਂ ਲੱਗੀਆਂ ਨੇ, ਮੱਛੀਆਂ ਦੇ ਨਾਲ ਕੋਕੇ ਲੱਗੇ ਆ। ਹਰ ਇੱਕ ਪਿੱਤਲ ਡੱਬੀ ਦੇ ਵਿੱਚ ਪਿੱਤਲ ਲੱਗਿਆ, ਪਿੱਤਲ ਨੂੰ ਆਪਾਂ ਬੰਨ੍ਹਿਆ ਜੀ ਆਪਾਂ ਕੋਕਿਆਂ ਦੇ ਨਾਲ ਤੇ ਚਾਰ ਡੱਬੀਆਂ ਦੇ ਵਿੱਚ ਆਪਾਂ ਲਾਏ ਆ ਜੀ ਸ਼ੀਸ਼ੇ। ਤੇ ਕਰਿਓ ਜੀ ਸ਼ੇਅਰ ਵੀਡੀਓ ਨੂੰ ਤੇ ਵੱਧ ਤੋਂ ਵੱਧ ਕਰਿਓ ਜੀ ਕਮੈਂਟ। ਤੇ ਅਗਰ ਕੋਈ ਇਸ ਸੰਦੂਖ ਦਾ ਚਾਹਵਾਨ ਹੈਗਾ, ਸਾਡੇ ਨਾਲ ਕੰਟੈਕਟ ਕਰ ਸਕਦਾ। ਨੰਬਰ ਫੇਰ ਨੋਟ ਕਰ ਲਓ, 8264144620, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਵਾਲੇ। ਆਪਣੇ ਸੰਦੂਖ ਤਿਆਰ ਕਰਵਾਓ, ਚਰਖੇ ਤਿਆਰ ਕਰਵਾਓ, ਮਧਾਣੀਆਂ, ਚੱਕੀਆਂ ਤਿਆਰ ਕਰਵਾਓ ਜੀ, ਸਾਰਾ ਪੰਜਾਬੀ ਸੱਭਿਆਚਾਰ ਤਿਆਰ ਕਰਵਾਓ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ।